ਤੁਹਾਡਾ ਗੱਲ ਕਰਦੇ ਕਰਦੇ ਮੂੰਹ ਚੋਂ ਮੇਰੇ ਜਿੱਦਾਂ ਹੁਣ ਸਾਡੀ ਆ।
ਸਮਝ ਗਿਆ। ਹੁਣ ਤੁਸੀਂ ਆਹ ਕੁਐਸਚਨ ਪੁੱਛ ਲਿਆ, ਠੀਕ ਆ। ਮੈਂ ਇੱਕ ਆਰਟਿਸਟ ਹਾਂ, ਠੀਕ ਹੈ। ਜੇ ਤੁਸੀਂ ਇਹਦੇ ਵਿੱਚ ਲੱਗਦਾ ਕਿ ਜਿਹੜੀਆਂ ਗਾਲਾਂ ਵਾ, ਉਹ ਇੱਕ ਆਰਟ ਦਾ ਪਾਰਟ ਆ। ਆਰਟ ਤੁਹਾਨੂੰ ਦੱਸਦਾ ਸਰ, ਦੱਸਦਾ ਦੱਸਦਾ ਜਦੋਂ ਆਪਾਂ ਕੋਈ ਫਿਲਮ ਬਣਾਉਂਦੇ ਆ ਨਾ, ਸਟੋਰੀ ਲਿਖੀ ਜਾਂਦੀ ਹੈ ਤੇ ਉਹ ਤੋਂ ਬਾਅਦ ਉਹਦੇ ਕਰੈਕਟਰ ਲਿਖੇ ਜਾਂਦੇ ਆ। ਉਹਦਾ ਕੱਲਾ ਕੱਲਾ ਕਰੈਕਟਰ ਡਿਫਾਈਨ ਹੁੰਦਾ। ਮੇਰੇ ਕਰੈਕਟਰਾਂ ਦੀ ਮੈਂ ਬੈਕਗ੍ਰਾਉਂਡ ਤੱਕ ਚੇਂਜ ਕੀਤੀ ਆ। ਮਤਲਬ ਕਿ ਉਹਨਾਂ ਦਾ ਨਾਮ ਤਾਂ ਚੇਂਜ ਹੁੰਦਾ ਹੀ ਹੁੰਦਾ, ਉਹਨਾਂ ਦੀ ਬੈਕਗ੍ਰਾਉਂਡ, ਉਹਨਾਂ ਦਾ ਫੇਵਰੇਟ ਕਲਰ ਕਿਹੜਾ, ਉਹ ਚੇਂਜ ਕੀਤਾ। ਫੇਵਰੇਟ ਉਹ ਬਿਲੋਂਗ ਕਿੱਥੋਂ ਕਰਦੇ ਆ, ਉਹਨਾਂ ਦੀ ਬੈਕਗ੍ਰਾਉਂਡ, ਉਹਦਾ ਮਾਂ ਪਿਓ ਹੈਗਾ ਨਹੀਂ ਹੈਗਾ, ਉਹ ਮੈਂ ਡਿਸਾਈਡ ਕਰਦਾ। ਉਹਦੇ ਕਿੰਨੇ ਭੈਣ ਭਰਾ, ਉਹ ਇੰਡੀਆ ਤੋਂ ਕਿਹੜੀ ਸਟੱਡੀ ਕਰਕੇ ਆ ਰਹੀ ਆ। ਉਹ ਕਰੈਕਟਰ ਨੂੰ ਇੱਕ ਬਹੁਤ ਡੀਪਲੀ ਲਿਖਿਆ ਜਾਂਦਾ। ਉਹਦੇ ਬੇਸ ਤੇ ਇਹਦੇ ਵਿੱਚ ਸੱਤ ਤੋਂ ਅੱਠ ਕਰੈਕਟਰ ਆ ਜਿਹੜੇ ਮੇਨ ਆ। ਇਦਾਂ ਨਹੀਂ ਜਿਹੜਾ ਤੁਸੀਂ ਦੇਖੋਗੇ ਹਰੇਕ ਦੇ ਮੂੰਹੋਂ ਗਾਲਾਂ ਚੱਲ ਰਹੀਆਂ। ਜੇ ਸਰ ਪੂਰੀ ਹੋ ਜਾਣ ਦਿਓ ਜੀ, ਠੀਕ ਆ। ਹਰ ਇੱਕ ਕਰੈਕਟਰ ਦੀ ਆਪਣੀ ਆਪਣੀ ਡਿਮਾਂਡ ਆ, ਠੀਕ ਹੈ। ਜੇ ਆਹ ਕਰੈਕਟਰ ਚੀਜ਼ ਕਰ ਰਿਹਾ, ਠੀਕ ਹੈ ਜੀ। ਤੁਸੀਂ ਨਾ ਅ, ਵੈਸੇ ਇੱਕ ਚੈੱਕ ਲਈ YouTube ਦੇ ਸੈਵਨਥ ਐਪੀਸੋਡ ਦੇ ਥੱਲੇ ਆ ਕੇ ਕਮੈਂਟ ਚੈੱਕ ਕਰ ਲਓ, ਆਡੀਅੰਸ ਦਾ ਰਿਵਿਊ ਕੀ ਆ ਰਿਹਾ, ਠੀਕ ਹੈ ਜੀ। ਹਰ ਇੱਕ ਕਰੈਕਟਰ ਦੀ ਡਿਮਾਂਡ ਆ। ਇੱਕ ਕਰੈਕਟਰ ਇਹੋ ਜਿਹਾ ਜੀ, ਹੁਣ ਤੁਸੀਂ ਇਹ ਕਹੋ ਨਸ਼ਾ ਬਹੁਤ ਗਲਤ ਆ, ਗਾਲਾਂ ਨਾਲੋਂ ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਆਪਾਂ ਨਸ਼ਾ ਨਹੀਂ ਦਿਖਾ ਸਕਦੇ, ਨਸ਼ਾ ਜ਼ਿਆਦਾ ਖਰਾਬ ਆ। ਗਾਣਿਆਂ 'ਚ ਅੱਜ ਸਾਰੇ ਕਿਤੇ ਨਸ਼ਾ ਚੱਲਦਾ, ਤੁਸੀਂ ਉਹ ਤੇ ਬੋਲੋ।
ਸਰ।
ਸਾਰੇ ਨੇ ਪੰਜਾਬ ਦੀ ਕਿਤੇ ਨਾ ਕਿਤੇ ਜਿਹੜਾ ਜਿਹੜੀ ਚੀਜ਼ ਮੇਰੀ ਮੰਨਣੀ ਆ, ਪੰਜਾਬ ਨਾਲੋਂ ਜੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਆਹ ਚੀਜ਼ ਤੁਸੀਂ ਸਾਰੀ ਨਹੀਂ ਦੇਖੀ, ਜਿੱਦਣ ਤੁਸੀਂ ਇਹ ਸਾਰੀ ਦੇਖ ਲਈ ਨਾ, ਤੁਹਾਡੇ ਸਾਰਿਆਂ ਦਾ ਇੱਕ ਪੁਆਇੰਟ ਆਫ View change ਹੋ ਜਾਊਗਾ।
ਸਰ, ਕੁੜਤਾ ਪੰਜਾਬ ਵੀ। ਅੱਛਾ, ਇਹਦੀ ਸ਼ੂਟਿੰਗ?
ਇੱਕ ਮਿੰਟ 'ਚ ਗੱਲ ਪੂਰੀ ਹੋ ਲੈਣ, ਪਲੀਜ਼ ਸਰ, ਗੱਲ ਪੂਰੀ ਹੋ ਲੈਣ ਦਿਓ।
ਹਾਂਜੀ।
ਜਿਹੜਾ ਮੇਰਾ ਬਲੀਵ ਆ, ਪੰਜਾਬ ਦੇ ਵਿੱਚ ਤਾਂ ਸਮਝ ਲਓ ਕਿ ਦੋ ਪਰਸੈਂਟ ਨਸ਼ਾ ਬਾਕੀ ਕੰਟਰੀਆਂ ਦੇ ਵੱਧ। ਕੈਨੇਡਾ ਦੇ ਵਿੱਚ ਅੱਜ ਦੇ ਟਾਈਮ ਤੇ ਇੰਨਾ ਕੁ ਜ਼ਿਆਦਾ ਨਸ਼ਾ ਵੱਧ ਗਿਆ, ਉੱਥੇ ਦੋ ਗ੍ਰਾਮ ਆਪਾਂ ਹੀਰੋਇਨ ਲੀਗਲ ਰੱਖ ਸਕਦੇ ਹਾਂ। ਉੱਥੇ ਬੱਚਿਆਂ ਨੂੰ ਇਹ ਚੀਜ਼ ਦੀ ਟੀਚਿੰਗ ਦਿੱਤੀ ਜਾ ਰਹੀ ਹੈ। ਆਪਾਂ ਹੀ ਆ ਸਾਡੇ ਤੋਂ- ਆਪਣੇ ਨਾਲ ਕਹਿ ਦਈਏ ਕਿ ਬਜ਼ੁਰਗ ਜਿਹੜੇ ਉੱਥੇ ਗਏ ਆ, ਉਹਨਾਂ ਦੇ ਬੱਚਿਆਂ ਨੂੰ ਅੱਜ ਦੇ ਟਾਈਮ ਦੱਸਿਆ ਜਾ ਰਿਹਾ ਕਿ ਭਾਈ ਤੁਸੀਂ ਓਵਰਡੋਜ਼ ਨਾ ਹੋ ਜਾਓ।